ਚਲੋ ਜੀ ਦੇਖੋ ਜੀ ਰਾਤ ਦਾ ਇੰਨਾ ਕਿਸਾਨਾਂ ਤੇ ਭੈਣ ਕਸਮਾ ਸਰਕਾਰ ਨੇ ਤਸੱਦਿਤਾਈ ਕੀ ਦੁਆਰੇ ਸਾਨੂੰ ਜਿਹੜਾ ਸਿੱਖ ਕੌਮ ਤੇ ਜ਼ੁਲਮ ਵਾਲੀ ਗੱਲਾਂ ਯਾਦ ਆਈਆਂ ਰਾਤ ਸਾਡੇ ਨਾਲ 80-80 ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਮੋਟਰਾਂ ਤੇ ਥੱਲੇ ਪੈ ਕੇ ਕੋਈ ਕੰਬਲ ਨਹੀਂ ਉਸਨੇ ਚੱਕਣ ਦਿੱਤਾ ਰੱਖਿਆ ਅਗਲਾ ਦਿਨ ਇੱਧਰ ਬੋਨੇ ਵਾਲਾ ਤੰਬੂ ਸੀ ਅੱਗ ਲੱਗ ਗਈ ਰਾਤ ਵੀਰੋ ਸਾਰਾ ਕੁਝ ਤਾਂ ਸੜ ਕੇ ਸੁਆਹ ਲੱਗਤੇ ਐਦਾਂ ਅਮਰਗੜਾਂ ਦੀ ਟਰਾਲੀ ਕੁਦਰਤੀ ਬਚਤ ਰਹੇਗੀ ਤੇ ਅਸੀਂ ਜਦੋਂ ਸਮਾਨ ਚੱਕਣ ਆਏ ਤੇ ਸਾਨੂੰ ਕਹਿੰਦੇ ਵੀ ਅਸੀਂ ਨਹੀਂ ਚੱਕਣ ਦੇ ਅਸੀਂ ਆਖਿਆ ਜੀ ਤੇ ਫਿਰ ਅਮਰਗੜ ਵਾਲਾ ਮੁੰਡੇ ਨੇ ਆਖਿਆ ਇਹਨਾਂ ਦੇ ਕੇ ਵੀ ਆਪਣੇ ਟਰੈਕਟਰ ਟਰਾਲੀਆਂ ਲਜਾਓ ਇਸ ਵੇਲੇ ਇਹਨਾਂ ਦਾ ਇਸ ਵੇਲੇ ਅਸੀਂ ਕਿੱਧਰ ਲਈ ਗਏ ਜੀ ਛੋਟੀ ਜੂਰਤ ਪੈਂਦੀ ਅੱਗ ਲਾ ਦਿਓ ਤੇ ਇਹਨਾਂ ਨੇ ਫਿਰ ਸਮਝ ਲਓ ਵੀ ਸਾਨੂੰ ਅਸੀਂ ਉਦੋਂ ਇੱਥੇ ਸੀ ਤੇ ਗੋਨਿਆਂ ਵਾਲਾ ਜਿਹੜਾ ਤੰਬੂ ਸੀ ਉਹਨੂੰ ਅੱਗ ਲੱਗ ਗਈ ਇਹਦਾ ਸਾਰਾ ਕੁਝ ਮੱਚ ਗਿਆ ਤੇ ਅਸੀਂ ਆਪ ਅਮਰਗੜ ਵਾਲਿਆਂ ਦੀ ਟਰਾਲੀ ਤੇ ਕੰਟਰੋਲ ਕਰਿਆ ਲੱਗ ਲਗਾ ਕੇ ਸਾਰੇ ਜਣਿਆਂ ਨੇ ਤੇ ਸਾਰੀ ਰਾਤ ਵੀਰੋ ਠੰਡ ਚ ਕੱਟੀ ਆ ਸਾਡੇ ਨਾਲ 80 80 ਸਾਲ ਦੇ ਬਜ਼ੁਰਗ ਜਿਹੜੇ ਬੱਠਾਂ ਤੇ ਡਗ ਡਗ ਕੇ ਪਈ ਰਾਤ ਐਡਿਆ ਭਿਆਨਕ ਸਮਾਂ ਕੱਟਿਆ ਅਸੀਂ ਰਾਤ ਸਾਡਾ ਕੋਈ ਹਾਲ ਨਹੀਂ ਨਾਲ ਬਾਈ ਸੇਵ ਕਮਰਗੜ ਵਾਲਾ ਤੇ ਜੱਗੀ ਅਗਲਾ ਕਹਿੰਦਾ ਜਿਸ ਨੂੰ ਉੱਥੇ ਮੋਟਰ ਤੇ ਵਸਾਦ ਕੇ ਸਾਰੀ ਰਾਤ ਸੌਂ ਕੇ 6 ਇੱਕ ਦੀ ਢੂਈ ਵਿਚਾਰੇ ਦੀ ਹੱਲ ਗਈ ਕਿਉਂਕਿ ਇਹ ਕਣਕ ਤੇ ਜਾਂਦਾ ਵਿਚਾਰਾ ਡਿੱਗ ਪਿਆ ਫਿਰ ਇੱਕ ਦੋ ਤਿੰਨ ਬਜ਼ੁਰਗ ਸੀ ਇੰਨਾ ਸਾਡਾ ਤਾਂ ਯਾਰ ਰੋਣ ਮੱਕਾ ਹੋ ਗਏ ਅਸੀਂ ਤਾਂ ਅੱਖਾਂ 'ਚ ਉਥੂ ਆਉਣ ਵਾਲੀ ਗੱਲ ਸੀ ਪਰ ਅਸੀਂ ਪਿਆਬ ਸਰਕਾਰ ਨੂੰ ਐਡੀ ਆ ਕੁਰਸੀ ਵੇਖ ਲੋ ਵੀਐਲਡੀ ਤਸੱਦਦ ਯਾਰ ਟਾਉਲ ਤਾਂ ਬਗਾਨੇ ਮੁਲਕਾਂ ਤੇ ਵੀ ਨਹੀਂ ਟਾਉਂਦੇ ਤੇ ਪੰਜਾਬ ਸਰਕਾਰ ਨੇ ਯਾਰ ਕਿਸਾਨਾਂ ਤੇ ਟਾਏ ਲੋਕ ਹਜੇ ਵੀ ਭੁੱਖੇ ਧਿਆਏ ਰਾਤ ਦੀ ਰੋਟੀ ਨਹੀਂ ਖਾਧੀ ਕਿਆ ਨਹੀਂ ਪੀਤੀ ਸਾਹ ਹਜੇ ਵੀ ਹੌਣ ਚਾਹ ਪੀਣਾ ਸਾਡੇ ਕੋਲੇ ਤੱਕ ਪਾਈ ਆ ਕਿ ਦੁੱਧ ਸੀ ਅਸੀਂ ਆ ਕੇ ਉੱਠ ਕੇ ਤੇ ਨਾਲੇ ਆ ਬਾਈ ਜਾਂਦੇ ਵੀ ਜਿੰਦਾ ਲਾ ਕੇ ਆਪਣਾ ਸਮਾਨ ਵੇਖ ਲ ਕੇ ਰਾਤ ਆਪਣਾ ਵੀ ਨਾ ਸਲਿੰਡਰ ਲੈ ਕੇ ਸਾਰਾ ਤੇ ਸਲਿੰਡਰ ਇੱਕ ਬੰਦੇ ਦਾ ਬਾਈ ਲੈ ਗਿਆ ਸਾਰਿਆਂ ਦੇ ਜਿੰਨੇ ਸਪੌਲਸ ਸਾਰਿਆਂ ਦੇ ਸਲਿੰਡਰ ਲੈ ਗਈ ਚੱਕ ਕੇ ਇਥੋਂ ਤੇ ਸਾਨੂੰ ਹੁਣ ਫੇਰ ਆਈ ਸੀ ਸਾਨੂੰ ਆnde ਕਿ ਵੀ ਤੁਸੀਂ ਇੱਥੇ ਆਏ ਬੈਠੋ ਅਸੀਂ ਆਖਿਆ ਜੀ ਸਮਾਨ ਤਾਂ ਵੇਖਣਾ ਹੀ ਐ ਅਸੀਂ ਕਿਹੜਾ ਕੋਈ ਚੋਰੀ ਦਾ ਸਮਾਨ ਲਈ ਬੈਠੇ ਆ ਵੀ ਬਿੰਦੇ ਛੱਟੇ ਤੁਸੀਂ ਆਨੇ ਸਾਨੂੰ ਇੱਥੇ ਆਉਣੇ ਤੇ ਬਹੁਤ ਭਿਆਨਕ ਸਮਾ ਵਿਰੋਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਸਰਕਾਰ ਨਾ ਕਾਹ ਨੂੰ ਬਣਾਇਓ ਬਾਈ ਜੀ ਠੀਕ ਆ ਵੇਖੋ ਮੈਂ ਪਾਸੇ ਦੀ ਬਣਾਉਣਾ ਮੂਰੇ ਪੁਲਿਸ ਖੜੀ ਐ ਮੁਰਕੇ ਰੋਕ ਦੂਗੀ ਉਧਰ ਨਾ ਗੱਡੀਆਂ ਲਈ ਖੜੀ ਐ ਪਰਲੇ ਪਾਸੇ ਪੁਲਿਸ ਸੜਕ ਤੇ ਤੇ ਆਹ ਦੇਖੋ ਆਹ ਵੇਖੀ ਗੋਨੇ ਗੋਨੇ ਨੇ ਖੁਰਦਾ ਰਲਦਾ ਸਾਰਾ ਸਮਾਂ ਸੜਕ 'ਤੇ ਸਵਾਹ ਕਰਤਾ ਟਰਾਲੀ ਤੇ ਆਪਣੀ ਆਪਣੀ ਟਰਾਲੀ ਆ ਆ ਦੇਖੋ ਅਜੇ ਤਾਈ ਨਾ ਵਿਚਾਰ ਵਿਚਾਰ ਹੈਗਾ ਥੋੜਾ ਜਿਹਾ ਕੁਛ ਨਹੀਂ ਬੰਦਾ ਚਲੋ ਜੀ ਦੇਖੋ ਜੀ ਰਾਤ ਦਾ ਇੰਨਾ ਕਿਸਾਨਾਂ ਤੇ ਭਿਆਨਕ ਸਮਾਂ ਸਰਕਾਰ ਨੇ ਤਸੱਦਿਤਾਈ ਕੀ ਦੁਆਰੇ ਸਾਨੂੰ ਜਿਹੜਾ ਸਿੱਖ ਕੌਮ ਤੇ ਜ਼ੁਲਮ ਵਾਲੀ ਗੱਲਾਂ ਯਾਦ ਆਈਆਂ ਰਾਤ ਸਾਡੇ ਨਾਲ 80-80 ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਮੋਟਰਾਂ ਤੇ ਥੱਲੇ ਪੈ ਕੇ ਕੋਈ ਕੰਬਲ ਨਹੀਂ ਉਸਨੇ ਚੱਕਰ ਲੱਤਾ ਰੱਖਿਆ ਅਗਲਾ ਦਿਨ ਇਧਰ ਬੋਨੇ ਵਾਲਾ ਤੰਬੂ ਸੀ ਅੱਗ ਲੱਗ ਗਈ ਰਾਤ ਵੀਰੋ ਸਾਰਾ ਕੁਝ ਤਾਂ ਸੜ ਕੇ ਸੁਆਹ ਤੇ ਇਧਰ ਅਮਰਗੜ ਵਾਲੇ ਦੀ ਟਰਾਲੀ ਕੁਦਰਤੀ ਬਚਤ ਰਹੇਗੀ ਤੇ ਅਸੀਂ ਜਦੋਂ ਸਮਾਨ ਚੱਕਣ ਆਏ ਤੇ ਸਾਨੂੰ ਕਹਿੰਦੇ ਵੀ ਅਸੀਂ ਨਹੀਂ ਚੱਕਣ ਦੇ ਅਸੀਂ ਆਖਿਆ ਜੀ ਤੇ ਫਿਰ ਅਮਰਗੜ ਵਾਲਾ ਮੁੰਡੇ ਨੇ ਆਖਿਆ ਇਹਨਾਂ ਦੇ ਕੇ ਵੀ ਆਪਣੇ ਟਰੈਕਟਰ ਟਰਾਲੀਆਂ ਲੈ ਜਾਓ ਐਸ ਵੇਲੇ ਇਹਾਂ ਦਾ ਐਸ ਵੇਲੇ ਅਸੀਂ ਕਿੱਧਰ ਲੈ ਜਾਈਏ ਜੀ ਛੋਟੀ ਜੂਰਤ ਪੈਂਦੀ ਅੱਗ ਲਾ ਦਿਓ ਤੇ ਇਹਨਾਂ ਨੇ ਫਿਰ ਸਮਝ ਲਓ ਵੀ ਸਾਨੂੰ ਅਸੀਂ ਉਦੋਂ ਇੱਥੇ ਸੀ ਤੇ ਗੋਨਿਆਂ ਵਾਲਾ ਜਿਹੜਾ ਤੰਬੂ ਸੀ ਉਹਨੂੰ ਅੱਗ ਲੱਗ ਗਈ ਇਹਦਾ ਸਾਰਾ ਕੁਝ ਮੱਚ ਗਿਆ ਤੇ ਅਸੀਂ ਆਪ ਅਮਰਗੜ ਵਾਲਿਆਂ ਦੀ ਟਰਾਲੀ ਤੇ ਕੰਟਰੋਲ ਕਰਿਆ ਲੱਗ ਲਗਾ ਕੇ ਸਾਰੇ ਜਣਿਆਂ ਨੇ ਤੇ ਸਾਰੀ ਰਾਤ ਵੀਰੋ ਠੰਡ ਚ ਕੱਟੀਆ ਸਾਡੇ ਨਾਲ 80 80 ਸਾਲ ਦੇ ਬਜ਼ੁਰਗ ਜਿਹੜੇ ਬੱਠਾਂ ਤੇ ਡਗ ਡਗ ਕੇ ਪਏ ਰਾਤ ਐਡਿਆ ਭਿਆਨਕ ਸਮਾਂ ਕੱਟਿਆ ਅਸੀਂ ਰਾਤ ਸਾਡਾ ਕੋਈ ਹਾਲ ਨਹੀਂ ਨਾਲ ਬਾਈ ਸੇਓ ਕਮਰਗੜ ਵਾਲਾ ਤੇ ਜੱਗੀ ਅਗਲਾ ਕਹਿੰਦਾ ਜਿਸ ਨੂੰ ਉੱਥੇ ਮੋਟਰ ਤੇ ਬਖਾਤ ਕੇ ਸਾਰੀ ਰਾਤ ਸੌਂ ਕੇ 6 ਇੱਕ ਦੀ ਢੂਈ ਵਿਚਾਰੇ ਦੀ ਹੱਲ ਗਈ ਕਿਉਂਕਿ ਇਹ ਕਣਕ ਤੇ ਜਾਂਦਾ ਵਿਚਾਰਾ ਡਿੱਗ ਪਿਆ ਫਿਰ ਇੱਕ ਦੋ ਤਿੰਨ ਬਜ਼ੁਰਗ ਸੀ ਇੰਨਾ ਸਾਡਾ ਤਾਂ ਯਾਰ ਰੋਣ ਮੱਕਾ ਹੋ ਗਏ ਅਸੀਂ ਤਾਂ ਅੱਖਾਂ ਚੋਂ ਥੂਣ ਆਉਣ ਵਾਲੀ ਗੱਲ ਸੀ ਪਰ ਅਸੀਂ ਪਿਆਬ ਸਰਕਾਰ ਨੂੰ ਐਡੀ ਆ ਕੁਰਸੀ ਵੇਖ ਲੋ ਵੀਰ ਦੇ ਤਸੱਦਦ ਯਾਰ ਟੌਲ ਤਾਂ ਬਗਾਨੇ ਮੁਲਕਾਂ ਤੇ ਵੀ ਨਹੀਂ ਟੌਂਦੇ ਤੇ ਪੰਜਾਬ ਸਰਕਾਰ ਨੇ ਯਾਰ ਕਿਸਾਨਾਂ ਤੇ ਟਾਏ ਲੋਕ ਹਜੇ ਵੀ ਭੁੱਖੇ ਧਿਆਏ ਰਾਤ ਦੀ ਰੋਟੀ ਨਹੀਂ ਖਾਧੀ ਕਿਹਾ ਨਹੀਂ ਪੀਤੀ ਸਭ ਹਜੇ ਵੀ ਹੁਣ ਚਾਹ ਪੀਣਾ ਸਾਡੇ ਕੋਲੇ ਤੱਕ ਪਾਈਆ ਕਿ ਦੁੱਧ ਸੀ ਅਸੀਂ ਆ ਕੇ ਉੱਠ ਕੇ ਤੇ ਨਾਲੇ ਆ ਬਾਈਆਂ ਦੇ ਵੀ ਜਿੰਦਾ ਲਾਦ ਕੇ ਆਪਣਾ ਸਮਾਨ ਵੇਖ ਲ ਕੇ ਰਾਤ ਆਪਣਾ ਵੀ ਨਾ ਸਿਲੰਡਰ ਲੈ ਕੇ ਸਾਰਿਆਂ ਦੇ ਸਿਲੰਡਰ ਇੱਕ ਬੰਦੇ ਦਾ ਬਾਈ ਲੈ ਗਏ ਸਾਰਿਆਂ ਦੇ ਜਿੰਨੇ ਸਪੋਰਸ ਸਾਰਿਆਂ ਦੇ ਸਿਲੰਡਰ ਲੈ ਗਈ ਚੱਕ ਕੇ ਇਥੋਂ ਤੇ ਸਾਨੂੰ ਹੁਣ ਫੇਰ ਆਈ ਸੀ ਸਾਨੂੰ ਆnde ਕਿ ਵੀ ਤੁਸੀਂ ਇੱਥੇ ਆਏ ਬੈਠੋ ਅਸੀਂ ਆਖਿਆ ਜੀ ਸਮਾਨ ਤਾਂ ਵੇਖਣਾ ਹੀ ਐ ਅਸੀਂ ਕਿਹੜਾ ਕੋਈ ਚੋਰੀ ਦਾ ਸਮਾਨ ਲਈ ਬੈਠੇ ਆ ਵੀ ਬਿੰਦੇ ਛੱਟੇ ਤੁਸੀਂ ਆਨੇ ਸਾਨੂੰ ਇੱਥੇ ਆਉਣੇ ਤੇ ਬਹੁਤ ਭਿਆਨਕ ਸਮਾਂ ਵੀਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹ ਜੀ ਸਰਕਾਰ ਨਾ ਗਾਹ ਨੂੰ ਬਣਾਇਓ ਬਈ ਜੀ ਠੀਕ ਆ ਵੇਖੋ ਮੈਂ ਪਾਸੇ ਦੀ ਬਣਾਉਣਾ ਮੂਰੇ ਪੁਲਿਸ ਖੜੀ ਐ ਮੁਰਤੇ ਰੋਕ ਦੂਗੀ ਉਧਰ ਨਾ ਗੱਡੀਆਂ ਲਈ ਖੜੀ ਐ ਪਰਲੇ ਪਾਸੇ ਪੁਲਿਸ ਸੜਕ ਤੇ ਤੇ ਆਹ ਦੇਖੋ ਆਹ ਦੇਖੀ ਗੋਨੇ ਗੋਨੇ ਨੇ ਖੁਰਦਾ ਰਹਿਦਾ ਸਾਰਾ ਸਮਾਂ ਸੜਕੇ ਸਵਾਹ ਕਰਤਾ ਲਈ ਦਾ ਆਪਣੀ ਆਪਣੀ ਟੈਲੀ ਆ ਆ ਦੇਖੋ ਅਜੇ ਤਾਈ ਨਾ ਵਿਚਾਰ ਵਿਚਾਰ ਹੈਗਾ ਥੋੜਾ ਜਿਹਾ ਚਲੋ ਜੀ ਦੇਖੋ ਜੀ ਰਾਤ ਦਾ ਇੰਨਾ ਕਿਸਾਨਾਂ ਤੇ ਭੈਣ ਕਰ ਸਮਾਂ ਸਰਕਾਰ ਨੇ ਤਸੱਦਾਈ ਕੀ ਦੁਆਰੇ ਸਾਨੂੰ ਜਿਹੜਾ ਸਿੱਖ ਕੌਮ ਤੇ ਜ਼ੁਲਮ ਵਾਲੀ ਗੱਲਾਂ ਯਾਦ ਆਈਆਂ ਰਾਤ ਸਾਡੇ ਨਾਲ 80-80 ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਮੋਟਰਾਂ ਤੇ ਥੱਲੇ ਪੈ ਕੇ ਕੋਈ ਕੰਬਲ ਨਹੀਂ ਕੋਈ ਉਸਨੇ ਚੱਕਣ ਦਿੱਤਾ ਰੱਖਿਆ ਅਗਲਾ ਦਿਨ ਇਧਰ ਬੋਨੇਆਂ ਨਾਲ ਦਾ ਤੰਬੂ ਸੀ ਅੱਗ ਲੱਗ ਗਈ ਰਾਤ ਵੀਰੋ ਸਾਰਾ ਕੁਝ ਤਾਂ ਫੜਕੇ ਸੁਆਹ ਇਧਰ ਅਮਰਗੜ੍ਹ ਵਾਲੇ ਦੀ ਟਰਾਲੀ ਕੁਝਰਤੀ ਬਚਤ ਰਹੇਗੀ ਤੇ ਅਸੀਂ ਜਦੋਂ ਸਮਾਨ ਚੱਕਣ ਆਏ ਤੇ ਸਾਨੂੰ ਕਹਿੰਦੇ ਵੀ ਅਸੀਂ ਨਹੀਂ ਚੱਕਣ ਦੇ ਅਸੀਂ ਆਖਿਆ ਜੀ ਤੇ ਫਿਰ ਅਮਰਗੜ੍ਹ ਵਾਲਾ ਮੁੰਡੇ ਨੇ ਆਖਿਆ ਇਹਨੂੰ ਦੇ ਕੇ ਵੀ ਆਪਣੇ ਟਰੈਕਟਰ ਟਰਾਲੀਆਂ ਲਿਜਾਓ ਐਸ ਵੇਲੇ ਇਹਾਂ ਦਾ ਐਸ ਵੇਲੇ ਅਸੀਂ ਕਿੱਧਰ ਲੈ ਜਾਈਏ ਜੀ ਛੋਟੀ ਜੂਰਤ ਪੈਂਦੀ ਅੱਗ ਲਾ ਦੋ ਤੇ ਇਹਨਾਂ ਨੇ ਫਿਰ ਸਮਝ ਲਓ ਵੀ ਸਾਨੂੰ ਅਸੀਂ ਉਦੋਂ ਇੱਥੇ ਸੀ ਤੇ ਗੋਨੇਆਂ ਵਾਲਾ ਜਿਹੜਾ ਤੰਬੂ ਸੀ ਉਹਨੂੰ ਅੱਗ ਲੱਗ ਗਈ ਇਹਦਾ ਸਾਰਾ ਕੁਝ ਮੱਚ ਗਿਆ ਤੇ ਅਸੀਂ ਆਪ ਅਮਰਗੜ ਵਾਲਿਆਂ ਦੀ ਟਰਾਲੀ ਤੇ ਕੰਟਰੋਲ ਕਰਿਆ ਲੱਗ ਲਗਾ ਕੇ ਸਾਰੇ ਜਣਿਆਂ ਨੇ ਤੇ ਸਾਰੀ ਰਾਤ ਵੀਰੋ ਠੰਡ ਚ ਕੱਟੀਆ ਸਾਡੇ ਨਾਲ 80-80 ਸਾਲ ਦੇ ਬਜ਼ੁਰਗ ਜਿਹੜੇ ਬੱਠਾਂ ਤੇ ਡਗ-ਡਗ ਕੇ ਪਏ ਆ ਰਾਤ ਐਡਿਆ ਭਿਆਨਕ ਸਮਾਂ ਕੱਟਿਆ ਅਸੀਂ ਰਾਤ ਸਾਡਾ ਕੋਈ ਹਾਲ ਨਹੀਂ ਨਾਲ ਬਾਈ ਸੇਵ ਕਮਰਗੜ ਵਾਲਾ ਤੇ ਗੱਗੀ ਅਗਲਾ ਕਹਿੰਦਾ ਜਿਸ ਨੂੰ ਉੱਥੇ ਮੋਟਰ ਤੇ ਬਖਾਤ ਕੇ ਸਾਰੀ ਰਾਤ ਸੌਂ ਪਿਆ 6 ਕੁ ਦੀ ਢੂਈ ਵਿਚਾਰੇ ਦੀ ਹੱਲ ਗਈ ਕਿਉਂਕਿ ਇਹ ਕਣਕ ਤੇ ਜਾਂਦਾ ਵਿਚਾਰਾ ਡਿੱਗ ਪਿਆ ਫਿਰ ਇੱਕ ਦੋ ਤਿੰਨ ਬਜ਼ੁਰਗ ਸੀ ਇੰਨਾ ਸਾਡਾ ਤਾਂ ਯਾਰ ਰੋਣ ਮੱਕਾ ਹੋ ਗਏ ਅਸੀਂ ਤਾਂ ਅੱਖਾਂ ਚੋਂ ਥੂ ਆਉਣ ਵਾਲੀ ਗੱਲ ਸੀ ਪਰ ਅਸੀਂ ਪਿਆਬ ਸਰਕਾਰ ਨੂੰ ਐਡੀ ਆ ਕੁਰਸੀ ਵੇਖ ਲੋ ਵੀਐਲਡੀ ਤੇ ਤਸੱਦਦ ਯਾਰ ਟੌਲ ਤਾਂ ਬਗਾਨੇ ਮੁਲਕਾਂ ਤੇ ਵੀ ਨਹੀਂ ਟੌਂਦੇ ਤੇ ਪੰਜਾਬ ਸਰਕਾਰ ਨੇ ਯਾਰ ਕਿਸਾਨਾਂ ਤੇ ਟਾਏ ਲੋਕ ਹਜੇ ਵੀ ਭੁੱਖੇ ਧਿਆਏ ਰਾਤ ਦੀ ਰੋਟੀ ਨਹੀਂ ਖਾਧੀ ਕਿਆ ਨਹੀਂ ਪੀਤੀ ਸਭ ਹਜੇ ਵੀ ਖਾਣ ਚਾਪੀ ਨਹੀਂ ਸਾਡੇ ਕੋਲੇ ਤੱਕ ਪਾਈ ਆ ਕਿ ਦੁੱਧ ਸੀ ਅਸੀਂ ਆ ਕੇ ਉੱਠ ਕੇ ਤੇ ਨਾਲੇ ਆ ਬਾਈਆਂ ਦੇ ਵੀ ਜਿੰਦਾ ਲਾੜ ਕੇ ਆਪਣਾ ਸਮਾਨ ਵੇਖ ਲ ਕੇ ਰਾਤ ਆਪਣਾ ਵੀ ਨਾ ਸਿਲੰਡਰ ਲੈ ਕੇ ਸਾਰਿਆਂ ਦੇ ਸਿਲੰਡਰ ਇੱਕ ਬੰਦੇ ਦਾ ਬਾਈ ਲੈ ਗਏ ਸਾਰਿਆਂ ਦੇ ਜਿੰਨੇ ਸਪੌਲਸ ਸਾਰਿਆਂ ਦੇ ਸਿਲੰਡਰ ਲੈ ਗਈ ਚੱਕ ਕੇ ਇਥੋਂ ਤੇ ਸਾਨੂੰ ਹੁਣ ਫੇਰ ਆਈ ਸੀ ਸਾਨੂੰ ਆnde ਕਿ ਵੀ ਤੁਸੀਂ ਇੱਥੇ ਆਏ ਬੈਠੋ ਅਸੀਂ ਆਖਿਆ ਜੀ ਸਮਾਨ ਤਾਂ ਵੇਖਣਾ ਹੀ ਐ ਅਸੀਂ ਕਿਹੜਾ ਕੋਈ ਚੋਰੀ ਦਾ ਸਮਾਨ ਲਈ ਬੈਠੇ ਆ ਵੀ ਬਿੰਦੇ ਛੱਟੇ ਦਸਿਆ ਨੇ ਸਾਨੂੰ ਇੱਥੇ ਆਉਣੇ ਤੇ ਬਹੁਤ ਭਿਆਨਕ ਸਮਾ ਵੀ ਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਸਰਕਾਰ ਨਾਲ ਗਾਹ ਨੂੰ ਬਣਾਇਓ ਬਈ ਜੀ ਠੀਕ ਆ ਵੇਖੋ ਮੈਂ ਪਾਸੇ ਦੀ ਬਣਾਉਣਾ ਮੂਰੇ ਪੁਲਿਸ ਖੜੀ ਐ ਮੁਰਤੇ ਰੋਕ ਦੂਗੀ ਉਧਰ ਨਾ ਗੱਡੀਆਂ ਲਈ ਖੜੀ ਐ ਪਰਲੇ ਪਾਸੇ ਪੁਲਿਸ ਸੜਕ ਤੇ ਤੇ ਆਹ ਦੇਖੋ ਆਹ ਵੇਖੀ ਗੋਨੇ ਗੋਨੇ ਨੇ ਖੁਰਦਾ ਰਹਿਦਾ ਸਾਰਾ ਸਮਾਨ ਸੜਕ 'ਤੇ ਸੁੱਟਾ ਕਰਤਾ ਟਰਾਲੀ ਤੇ ਆਪਣੀ ਆਪਣੀ ਟਰਾਲੀ ਆ ਆ ਵੇਖੋ ਅਜੇ ਤਾਈ ਨਾ ਵਿਚਾਰ ਵਿਚਾਰ ਰਹਿ ਗਿਆ ਥੋੜਾ ਜਿਹਾ ਕੁਛ ਨਹੀਂ ਬੰਦਾ